ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਔਰ ਸਮਝਾਉਣਾ ਕਰਦੇ ਹਨ, ਉਚਾਰਨ ਕਰਦੇ ਹਨ ਕਿ ਮਨ ਸੰਸਾਰ ਤੋਂ ਉਪਰਾਮ ਹੋ ਕੇ ਕਰਤਾ ਪੁਰਖ ਪ੍ਰਭੂ ਦੇ ਨਾਮ ਦੇ ਵਿੱਚ ਲੱਗਾ ਹੋਇਆ ਹੈ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ, ਭਾਈ ਰੇ ਰਾਮ ਕਹਾਂ ਹੈ ਮੋਹਿ ਬਤਾਵੋ, ਸਤ ਰਾਮ ਤਾਂ ਕੈ ਨਿਕਟ ਨ ਆਵੋ ਟੇਕਾ। ਕਿ ਹੇ ਭਾਈ, ਤੁਸੀਂ ਰਾਮ ਨਾਮ ਦਾ ਉਚਾਰਨ ਤਾਂ ਕਰਦੇ ਹੋ ਕਿ ਪਰਮਾਤਮਾ ਦਾ ਨਾਮ ਜਿਹੜਾ ਹੈ, ਰਾਮ ਦਾ ਨਾਮ ਹੈ, ਪ੍ਰਭੂ ਦਾ ਨਾਮ ਹੈ, ਉਹ ਉਚਾਰਨ ਤਾਂ ਕਰਦੇ ਹੋ, ਪਰ ਮੈਨੂੰ ਦੱਸੋ ਉਹ ਰਾਮ ਕਿੱਥੇ ਹੈ? ਸਰਬ ਵਿਖੇ ਰਮੇ ਹੋਏ ਸੱਚੇ ਰਾਮ ਦੇ ਤਾਂ ਤੁਸੀਂ ਨਿਕਟ ਵੀ ਨਹੀਂ ਆਉਂਦੇ। ਕਿ ਜਿਹੜਾ ਸਰਬ ਵਿਆਪੀ ਰਾਮ ਹੈ, ਪ੍ਰਭੂ ਹੈ, ਜਿਹੜਾ ਰੋਮ ਰੋਮ ਦੇ ਵਿੱਚ, ਭਾਵ ਹਰ ਸਰੀਰ, ਜੀਵ ਜੰਤੂਆਂ ਦੇ ਵਿੱਚ ਵੀ, ਪੰਛੀਆਂ ਦੇ ਵਿੱਚ ਵੀ, ਇਨਸਾਨੀ ਜੀਵਨ ਦੇ ਵਿੱਚ, ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਹਰ ਜਗ੍ਹਾ ਮੌਜੂਦ ਹੈ। ਸਰਬ ਵਿਖੇ ਰਮੇ ਹੋਏ ਸੱਚੇ ਰਾਮ ਦੇ ਤਾਂ ਤੁਸੀਂ ਨਿਕਟ ਭਾਵ ਨੇੜੇ ਵੀ ਨਹੀਂ ਆਉਂਦੇ। ਭਾਵ ਅਗਿਆਨਤਾ ਕਾਰਨ ਉਸ ਪਰਮਾਤਮਾ ਨੂੰ ਭੁੱਲੇ ਹੋਏ ਹੋ, ਭੁੱਲੇ ਫਿਰਦੇ ਹੋ ਕਿ ਪਰਮਾਤਮਾ ਦਾ ਜਿਹੜਾ ਨਾਮ ਹੈ, ਅਗਿਆਨਤਾ ਕਾਰਨ ਉਹ ਭੁੱਲੇ ਹੋਏ ਹੋ ਕਿ ਪਰਮਾਤਮਾ ਦੇ ਨਾਮ ਨੂੰ ਹੀ ਭੁੱਲ ਚੁੱਕੇ ਹੋ, ਕੇਵਲ ਔਰ ਕੇਵਲ ਨਾਮਾਂ ਦੇ ਵਿੱਚ ਰਹਿ ਗਏ, ਪਰਮਾਤਮਾ ਨੂੰ ਭੁੱਲ ਚੁੱਕੇ ਹੋ। ਰਾਮ ਕਹਿਤ ਸਭ ਜਗਤ ਭੁਲਾਨਾ, ਸੋ ਜੋ ਰਾਮ ਨਾ ਹੋਏ, ਕਰਮ ਅਕਰਮ ਕਰਨਾ ਮੈਂ ਕਿਸੋ ਕਰਤਾ ਨਾਮ ਸੋ ਹੋਏ। ਕਿ ਸੱਚੇ ਸਰਬ ਵਿਆਪੀ ਰਾਮ ਨੂੰ ਭੁੱਲ ਕੇ ਰਾਮ ਰਾਮ ਕਰਦਿਆਂ ਸਾਰਾ ਸੰਸਾਰ ਭੁੱਲਿਆ ਹੋਇਆ ਹੈ ਕਿ ਜਿਹੜਾ ਪਰਮਾਤਮਾ ਦੇ ਨਾਮ ਨੂੰ ਹੀ ਜੀਵ ਭੁੱਲ ਚੁੱਕਾ ਹੈ।
ਸੰਤ ਜਲ ਤੋਂ ਥਲ।
ਪਰ ਉਹ ਸਰਵ ਵਿਆਪੀ ਰਾਮ ਜਿਹੜਾ ਹੈ, ਉਹ ਤਾਂ ਘਟ ਘਟ ਦੇ ਵਿੱਚ ਵਸਿਆ ਹੋਇਆ ਹੈ। ਸਤਿਗੁਰੂ ਜੀ ਕਹਿੰਦੇ, ਬਖਸ਼ਿਸ਼ ਕਰਦੇ, ਜਿਸ ਰਾਮ ਦੀ ਮੈਂ ਗੱਲ ਕਰਦਾ, ਉਹ ਇੱਕ ਸ਼ਹਿਰ ਦਾ ਰਾਜਾ ਨਹੀਂ ਹੋ ਸਕਦਾ। ਜਿਸ ਰਾਮ ਦੀ ਮੈਂ ਗੱਲ ਕਰਦਾ, ਉਹ ਤਾਂ ਪੂਰੇ ਸ੍ਰਿਸ਼ਟੀ ਦਾ ਮਾਲਕ ਹੈ। ਰਵਿਦਾਸ ਹਮਾਰੋ ਰਾਮ ਜੀ ਦਸ਼ਰਥ ਕਾ ਸੁਤ ਨਾਹੀ, ਰਾਮ ਹਮ ਮੇ ਰਮ ਰਹਿਓ ਵਿਸਵ ਕੁਟੰਬੇ ਮਾਹੀ। ਕਹਿੰਦੇ ਜਿਸ ਰਾਮ ਦੀ ਤੁਸੀਂ ਗੱਲ ਕਰਦੇ ਹੋ, ਦਸ਼ਰਥ ਦੇ ਪੁੱਤਰ ਦੀ, ਮੈਂ ਉਸ ਰਾਮ ਦੀ ਗੱਲ ਨਹੀਂ ਕਰਦਾ। ਕਿ ਜਿਹੜਾ ਅਯੋਧਿਆ ਦਾ ਰਾਜਾ ਰਾਮ ਹੈ, ਉਸ ਦੀ ਗੱਲ ਨਹੀਂ ਕਰਦਾ। ਕਹਿੰਦੇ ਜਿਸ ਰਾਮ ਦੀ ਮੈਂ ਗੱਲ ਕਰਦਾ, ਉਹ ਤਾਂ ਸਾਰਿਆਂ ਦਾ ਰਾਜਾ ਹੈ। ਰਵਿਦਾਸ ਹਮਾਰੋ ਰਾਮ ਜੀ, ਕਿ ਜਿਹੜਾ ਮੇਰਾ ਰਾਮ ਹੈ, ਮੇਰਾ ਪਰਮਾਤਮਾ ਹੈ, ਉਹ ਤਾਂ ਸਭਨਾਂ ਦਾ ਹੈ। ਪਰ ਉਹ ਸਰਵ ਵਿਆਪੀ ਰਾਮ ਜਿਹੜਾ ਮੈਂ ਕਹਿੰਦਾ, ਉਹ ਤੁਸੀਂ ਉਸਦੇ ਨੇੜੇ ਵੀ ਨਹੀਂ ਜਾਂਦੇ। ਸਰਵ ਵਿਆਪੀ ਰਾਮ ਸਾਰੇ ਸੰਸਾਰ ਦੇ ਕਰਮਾਂ ਦੇ ਕਰਨ ਵਾਲਾ ਅਤੇ ਦਿਆਲੂ ਪ੍ਰਭੂ ਸਾਰੇ ਸੰਸਾਰ ਦਾ ਕਰਤਾ ਪੁਰਖ ਹੈ। ਕਹਿੰਦੇ ਜੇ ਰਾਮ ਪ੍ਰਭੂ ਹੈ ਤੁਹਾਡਾ, ਜਿਹੜਾ ਅਯੋਧਿਆ ਦਾ ਆਪਾਂ ਗੱਲ ਕਹਿ ਦਿੰਦੇ ਹਾਂ, ਤੇ ਫਿਰ ਉਹਦੇ ਮਾਤਾ ਪਿਤਾ ਪਹਿਲਾਂ ਆ ਗਏ, ਫਿਰ ਉਹ ਪ੍ਰਭੂ ਕਰਤਾ ਪੁਰਖ ਕਿਵੇਂ ਹੋ ਗਏ? ਫਿਰ ਗਾਂਹ ਉਹਨਾਂ ਦੇ ਕਿਤੇ ਮਾਤਾ ਪਿਤਾ ਹੋਣਗੇ, ਗਾਂਹ ਉਹਨਾਂ ਦੇ ਹੋਣਗੇ। ਤੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਜਿਹੜਾ ਮੇਰਾ ਪਰਮਾਤਮਾ ਹੈ, ਉਹ ਨਾ ਜਨਮਾਂ ਦੇ ਵਿੱਚ ਨਾ ਮਰਨ ਦੇ ਵਿੱਚ ਆਉਂਦਾ ਹੈ। ਉਹ ਕੇਵਲ ਔਰ ਕੇਵਲ ਕਹਿੰਦੇ ਸਾਰੀ ਸ੍ਰਿਸ਼ਟੀ ਦਾ ਕਰਤਾ ਪੁਰਖ ਹੈ। ਜਾ ਰਾਮੈ ਸਭ ਜਗ ਜਾਣੇ ਭਰਮ ਕੁਲੋਰੇ ਭਾਈ, ਆਪ ਆਪ ਤੈ ਕੋਈ ਨਾ ਜਾਣੇ ਕਹੇ ਕੌਣ ਸੋ ਜਾਈ। ਕਿ ਜਿਸ ਸਰਵ ਵਿਆਪੀ ਰਾਮ ਨੂੰ ਸਾਰਾ ਸੰਸਾਰ ਜਾਣਦਾ ਹੈ, ਕਿ ਜਿਹੜਾ ਸਰਵ ਵਿਆਪੀ ਰਾਮ ਹੈ ਉਸ ਨੂੰ ਸਾਰਾ ਸੰਸਾਰ ਜਾਣਦਾ ਹੈ। ਭਾਈ ਤੂੰ ਝੂਠੇ ਭਰਮ ਵਿੱਚ ਲੱਗ ਕੇ ਭੁਲਾ ਦਿੱਤਾ ਹੈ। ਭਾਈ ਆਪਣੇ ਆਪ ਉਸ ਪਰਮਾਤਮਾ ਨੂੰ ਕੋਈ ਜਾਣ ਨਹੀਂ ਸਕਦਾ। ਤੈਨੂੰ ਇਹ ਗੱਲ ਕਿਤੇ ਕੌਣ ਸਮਝਾਵੇ? ਇਹ ਜਿਹੜੀ ਗੱਲ ਹੈ ਤੈਨੂੰ ਕੌਣ ਸਮਝਾਵੇ? ਸਤ ਤਨ ਲੋਅ ਪਰਜੀ ਤਨ ਮਨ ਗੁਣ ਪਰਸਤ ਨਹੀਂ ਜਾਈ, ਅਲਿਖ ਨਾਮ ਜਾ ਕੋ ਠਉ ਨਾ ਬਿਕਉ ਕਿਉ ਨਾ ਕਹੇ ਸਮਝਾਈ।
ਕਿ ਉਹ ਪਰਮਾਤਮਾ ਸਤੋ ਗੁਣ, ਤਮੋ ਗੁਣ ਅਤੇ ਰਜੋ ਗੁਣ ਤਿੰਨਾਂ ਦੇ ਤਨ, ਮਨ ਅਤੇ ਲੋਭ ਤੋਂ ਰਹਿਤ ਹੈ। ਕਿ ਉਸ ਪਰਮਾਤਮਾ ਨੂੰ ਤੁਹਾਡੀ ਮਾਇਆ ਦੇ ਨਾਲ ਕੋਈ ਪਿਆਰ ਨਹੀਂ ਹੈ ਕਿ ਅਸੀਂ ਕਹੀਏ ਕਿ ਧਨ ਦੌਲਤ ਨਾਲ ਉਸ ਪਰਮਾਤਮਾ ਨੂੰ ਖਰੀਦ ਲਵਾਂਗੇ ਜਾਂ ਆਪਣੇ ਵੱਸ ਦੇ ਵਿੱਚ ਕਰ ਲਵਾਂਗੇ। ਕੋਈ ਆਖੇ ਕਿ ਮੇਰੇ ਕੋਲ ਬਹੁਤ ਧਨ ਦੌਲਤ ਹੈ ਤੇ ਮੈਂ ਜੋ ਮਰਜ਼ੀ ਖਰੀਦ ਸਕਦਾ, ਪਰ ਉਸ ਪਰਮਾਤਮਾ ਨੂੰ ਨਹੀਂ ਖਰੀਦਿਆ ਜਾ ਸਕਦਾ। ਕਹਿੰਦੇ ਪੱਥਰਾਂ ਦੀਆਂ ਮੂਰਤੀਆਂ ਖਰੀਦੀਆਂ ਜਾ ਸਕਦੀਆਂ ਹਨ। ਕਿਸੇ ਮੰਦਰ ਦੇ ਵਿੱਚ ਜਾ ਕੇ ਕਹਿੰਦੇ ਸੀ ਇਹ ਤਾਂ ਆਖ ਸਕਦੇ ਦਾਨ ਦਿੱਤਾ, ਪਰ ਕੀ ਉਹ ਦਾਨ ਸਾਡਾ ਉਸ ਪਰਮਾਤਮਾ ਨੇ ਮਨਜ਼ੂਰ ਕੀਤਾ ਜਾਂ ਨਹੀਂ ਕੀਤਾ, ਇਹ ਕੌਣ ਦੱਸ ਸਕਦਾ? ਕਹਿੰਦੇ ਰਸੀਦ ਤਾਂ ਪ੍ਰਬੰਧਕ ਕਮੇਟੀ ਦੇ ਦੇਵੇਗੀ, ਪਰ ਉਸ ਪਰਮਾਤਮਾ ਦੇ ਦਰਬਾਰ ਦੇ ਵਿੱਚ ਮਨਜ਼ੂਰ ਹੋਇਆ ਜਾਂ ਨਹੀਂ ਹੋਇਆ, ਇਹ ਕੌਣ ਦੱਸੇਗਾ? ਕੌਣ ਦੱਸ ਸਕਦਾ? ਉਹ ਪਰਮਾਤਮਾ ਜਿਹੜਾ ਹੈ ਉਸਦੇ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਕੁਦਰਤ ਕੌਣ ਵਿਚਾਰੈ, ਕੋਈ ਨਾ ਜਾਣੇ ਭੇਤ। ਸਤਿਗੁਰੂ ਜੀ ਕਹਿੰਦੇ ਜਿਹੜੀ ਕੁਦਰਤ ਹੈ ਉਹਦਾ ਭੇਤ ਜਿਹੜਾ ਹੈ ਉਹ ਕੋਈ ਨਹੀਂ ਜਾਣ ਸਕਦਾ। ਹੁਣ ਆਪਾਂ ਦੇਖਦੇ ਨਾ ਬਾਹਰ ਕਿੰਨੀ ਗਰਮੀ ਹੈ, ਤੇ ਜੇ ਇਹੀ ਗੱਲ ਦੇਖ ਲਈਏ, ਆਪਾਂ ਭਾਰਤ ਵਿੱਚ ਹੀ ਰਹਿੰਦੇ ਹਾਂ, ਤੇ ਜੋ ਦੂਜੀਆਂ ਸਟੇਟਾਂ ਦੇ ਵਿੱਚ ਆਪਾਂ ਦੇਖੀਏ ਹੜ੍ਹ ਆਏ ਹੋਏ ਆ, ਮੀਂਹ ਦੇ ਨਾਲ ਬੁਰਾ ਹਾਲ ਹੈ, ਪਾਣੀ ਦੇ ਨਾਲ ਬੁਰਾ ਹਾਲ ਹੈ। ਕਹਿੰਦੇ ਘਰਾਂ ਦੇ ਘਰ ਡੁੱਬੇ ਹੋਏ ਹਨ, ਪਰਿਵਾਰ ਆਪਣੇ ਘਰ ਨੂੰ ਛੱਡ ਕੇ ਦੂਰ ਜਾ ਚੁੱਕੇ ਹਨ। ਕਹਿੰਦੇ ਪਰਲੋ ਆ ਜਾਂਦੀ, ਮਿੰਟਾਂ ਦੇ ਵਿੱਚ ਆ ਜਾਂਦੀ ਹੈ। ਜਿਹੜੀ ਕੁਦਰਤ ਹੈ, ਕਹਿੰਦੇ ਹੁਣ ਗਰਮੀ ਹੈ, ਕਹਿੰਦੇ ਬਰਸਾਤ ਆ ਜਾਵੇ, ਕਹਿੰਦੇ ਹੁਣੇ ਉਹਨੇ ਸਾਰੇ ਠੰਡਾ ਕਰ ਦੇਣਾ, ਸਾਨੂੰ ਗਰਮੀ ਤੋਂ ਰਾਹਤ ਦਵਾ ਦੇਣੀ ਹੈ। ਅਸੀਂ ਇੱਕ ਕਮਰਾ ਠੰਡਾ ਕਰਨਾ ਹੋਵੇ ਤਾਂ ਏਸੀ ਲਾਉਣਾ ਪੈਂਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਕਿ ਪਰਮਾਤਮਾ ਦੀ ਜਿਹੜੀ ਖੇਡ ਹੈ, ਕੁਦਰਤ ਹੈ, ਉਹਨੂੰ ਕੋਈ ਜਾਣ ਨਹੀਂ ਸਕਿਆ। ਕੁਦਰਤ ਕੌਣ ਵਿਚਾਰਹਿ, ਕੋਈ ਨਾ ਜਾਣੇ ਭੇਤ, ਸਰਬੀ ਸ਼ਕਤੀਮਾਨ ਕੂਲੇ ਕੂਲੇ ਮਨ ਲਜੇ। ਇਹ ਭਾਈ ਉਹਦੇ ਭੇਤ ਨੂੰ, ਉਹਦੀ ਸ਼ਕਤੀ ਨੂੰ, ਉਹ ਸ਼ਕਤੀਮਾਨ ਨੂੰ ਕੋਈ ਨਹੀਂ ਜਾਣ ਸਕਿਆ, ਪਰਮਾਤਮਾ ਨੂੰ ਕੋਈ ਜਾਣ ਨਹੀਂ ਸਕਿਆ। ਪਰਮਾਤਮਾ ਦਾ ਨਾਮ ਜਿਹੜਾ ਸਰਵ ਵਿਆਪਕ ਹੈ, ਉਸ ਪਰਮਾਤਮਾ ਨੂੰ ਅੱਲਾ ਕਹਿ ਲਓ, ਸਤਨਾਮ ਕਹਿ ਲਓ, ਵਾਹਿਗੁਰੂ ਕਹਿ ਲਓ, ਇੱਕ ਓੰਕਾਰ ਕਹਿ ਲਓ, ਮੁਕੰਦ ਮੁਕੰਦ ਜਪੋ ਸੰਸਾਰ ਮੁਕੰਦ ਕਹਿ ਲੋ, ਬਹੁਤ ਜਨਮ ਵਿਛੜੇ ਤੇ ਮਾਧੋ ਮਾਧੋ ਕਹਿ ਲੋ, ਐਸੀ ਲਾਜ ਤੁਝ ਬਿਨ ਕੌਣ ਕਰੇ ਲਾਲ ਕਹਿ ਲੋ। ਉਸ ਪਰਮਾਤਮਾ ਨੂੰ ਕਦੇ ਅਨੇਕਾਂ ਨਾਵਾਂ ਦੇ ਨਾਲ ਪੁਕਾਰਿਆ ਜਾ ਸਕਦਾ ਹੈ। ਉਹ ਸਰਵ ਵਿਆਪਕ, ਉਹਦੇ ਨਾਮ ਅਨੇਕਾਂ ਨਾਮ ਹਨ। ਉਹਦੇ ਰਹਿਣ ਦਾ ਕੋਈ ਠਿਕਾਣਾ ਨਹੀਂ ਹੈ ਕਿ ਉਹ ਇੱਕ ਟਿਕਾਣੇ ਤੇ ਹੈ, ਕਿਤੇ ਗੁਰਦੁਆਰੇ ਬੈਠਾ, ਕਿਤੇ ਮੰਦਰ ਬੈਠਾ, ਕਿਤੇ ਮਸਜਿਦ ਵਿੱਚ ਬੈਠਾ, ਕਿਤੇ ਧਾਰਮਿਕ ਸਥਾਨ ਤੇ ਬੈਠਾ ਨਹੀਂ। ਉਹ ਕਹਿੰਦੇ ਹਰ ਜਗ੍ਹਾ ਹੈ। ਕਾ ਮਥੁਰਾ ਕਾ ਦਵਾਰਕਾ ਕਾ ਕਾਸ਼ੀ ਹਰਿਦੁਆਰ, ਰਵਿਦਾਸ ਖੋਜਾ ਦਿਲ ਆਪਣਾ ਤੋ ਮਿਲਿਆ ਦਿਲਦਾਰ। ਕਹਿੰਦੇ ਕੀ ਮਥੁਰਾ ਜਾ ਕੇ ਲੱਭਾਂ, ਕੀ ਦਵਾਰਕਾ ਜਾ ਕੇ ਲੱਭਾਂ, ਕੀ ਕਾਂਸ਼ੀ ਜਾ ਕੇ ਲੱਭਾਂ, ਕੀ ਮਥੁਰਾ ਜਾ ਕੇ ਲੱਭਾਂ, ਸਭ ਜਗ੍ਹਾ ਸਭ ਜਗ੍ਹਾ ਲੱਭ ਲਿਆ, ਪਰ ਜਦੋਂ ਕਦੇ ਆਪਣਾ ਦਿਲ ਖੋਜਿਆ ਤੇ ਉਹਨੂੰ ਮੈਂ ਆਪਣੇ ਅੰਦਰ ਹੀ ਪਾ ਲਿਆ। ਰਵਿਦਾਸ ਖੋਜਿਓ ਦਿਲ ਆਪਣੋ। ਕਹਿੰਦੇ ਜਿਸ ਦਿਨ ਜਦੋਂ ਆਪਣਾ ਦਿਲ ਖੋਜਿਆ ਤੇ ਉਸ ਪਰਮਾਤਮਾ ਨੂੰ ਆਪਣੇ ਅੰਦਰੋਂ ਹੀ ਪਾ ਲਿਆ। ਹੇ ਭਾਈ, ਤੈਨੂੰ ਇਸ ਗੱਲ ਦੀ ਸਮਝ ਕਿਉਂ ਨਹੀਂ ਆਉਂਦੀ? ਇਸ ਗੱਲ ਨੂੰ ਤੂੰ ਕਿਉਂ ਨਹੀਂ ਸਮਝਦਾ? ਤੈਨੂੰ ਕੌਣ ਸਮਝਾਵੇ ਕਿ ਉਹ ਪਰਮਾਤਮਾ ਕਿਤੇ ਬਾਹਰ ਨਹੀਂ ਹੈ, ਕਿ ਉਹ ਕਿਤੇ ਇੱਕ ਸਥਾਨ ਤੇ ਹੈ? ਕਹਿੰਦੇ ਉਹ ਤੇ ਹਰ ਜਗ੍ਹਾ ਮੌਜੂਦ ਹੈ। ਜਿੱਥੇ ਆਸਣ ਉਸ ਪਰਮਾਤਮਾ ਦੇ ਨਾਮ ਦਾ ਲੱਗ ਗਿਆ, ਉੱਥੇ ਹੀ ਪਰਮਾਤਮਾ ਮੌਜੂਦ ਹੈ। ਭਣੇ ਰਵਿਦਾਸ ਦਾਸ ਤਾਹਿ ਤੈ ਕਰਤਾ ਕੋ ਹੈ ਭਾਈ, ਕੇਵਲ ਕਰਤਾ ਏਕ ਸਹੀ ਕਰ ਸਤ ਰਾਮ ਤੇ ਠਾਈ। ਗੁਰੂ ਰਵਿਦਾਸ ਮਹਾਰਾਜ ਉਚਾਰਨ ਕਰਦੇ ਨੇ ਕਿ ਮੇਰਾ ਮਨ ਜਿਹੜਾ ਹੈ ਉਹ ਸੰਸਾਰ ਤੋਂ ਉਪਰਾਮ ਹੋ ਕੇ ਕਰਤਾ ਪ੍ਰਭੂ ਦੇ ਨਾਮ ਦੇ ਵਿੱਚ ਲੱਗਾ ਹੈ ਔਰ ਕੇਵਲ ਇੱਕ, ਕਹਿੰਦੇ ਉਹ ਕੇਵਲ ਇੱਕ ਹੈ ਅਤੇ ਜੋ ਕਣ ਕਣ ਦੇ ਵਿੱਚ ਬਿਰਾਜਮਾਨ ਹੈ। ਇੱਥੇ ਦੇਖੋ, ਕਹਿੰਦੇ ਕਣ ਕਣ ਦੇ ਵਿੱਚ, ਭਾਵ ਕਿ ਕਣ ਜਿਹੜਾ ਹੁੰਦਾ ਮਿੱਟੀ ਦਾ ਕਣ ਵੀ ਕਹਿੰਦੇ ਨਿੱਕਾ ਜਿਹਾ ਹੁੰਦਾ। ਰੇਤਾ ਆਪਾਂ ਦੇਖਦੇ ਹੱਥ 'ਚ ਰੇਤਾ ਫੜ ਲਈਏ ਤਾਂ ਨਾ ਕਹਿੰਦੇ ਨਿਕਲ ਜਾਂਦੀ, ਸਾਰੀ ਰੇਤਾ ਥੱਲੇ ਡਿੱਗ ਪੈਂਦੀ ਹੈ, ਸਾਡਾ ਹੱਥ ਖਾਲੀ ਰਹਿ ਜਾਂਦਾ, ਸੁੱਕੀ ਰੇਤਾ ਹੋਵੇ। ਕਹਿੰਦੇ ਉਹ ਕਣ, ਉਹਨਾਂ ਦੇ ਵਿੱਚ ਵੀ ਉਹ ਪਰਮਾਤਮਾ ਮੌਜੂਦ ਹੈ। ਧੰਨੇ ਭਗਤ ਨੇ ਕਹਿੰਦੇ ਪੱਥਰ ਚੋਂ ਪਰਮਾਤਮਾ ਨੂੰ ਪਾ ਲਿਆ।